ਬੱਚੇ ਜ਼ਿਆਦਾ ਤੋਂ ਜ਼ਿਆਦਾ ਮਹਾਰਾਜ ਵੱਲ ਜਿੱਦਾਂ ਉਹਨਾਂ ਦੇ ਬਾਰੇ ਸੋਚਣ, ਉਹਨਾਂ ਨਾਲ ਜਿੱਦਾਂ ਟਾਈਮ ਜਿਹੜਾ ਆ ਸਪੈਂਡ ਕਰਨ। ਤੇ ਪਹਿਲਾਂ ਸਾਢੇ ਛੇ ਵਜੇ ਤੋਂ ਲੈ ਕੇ ਤਿੰਨ ਕੁ ਵਜੇ ਤੱਕ ਕੈਂਪ ਲੱਗਦਾ ਆ, ਹੈ ਨਾ, ਤਿੰਨ ਦਿਨਾਂ ਲਈ। ਸੋ।
ਨਹੀਂ ਤਾਂ ਇੱਥੇ ਦਸ਼ਮੇਸ਼ ਗੁਰੂ ਘਰ ਸ਼ਾਮ ਨੂੰ ਰੋਜ਼ ਇੱਥੇ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਟੇਬਲ ਲੱਗਿਆ ਹੁੰਦਾ ਹੈ ਤੇ ਉੱਥੇ ਤੁਸੀਂ ਸਾਡੇ ਸੇਵਾਦਾਰ ਬੈਠੇ ਹੁੰਦੇ ਆ, ਤੁਸੀਂ ਉਹਨਾਂ ਨਾਲ ਜਾ ਕੇ ਨਾਮ ਰਜਿਸਟਰ ਬੱਚਿਆਂ ਦਾ ਕਰ ਸਕਦੇ ਆ ਤੇ ਇਹਦੀ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ ਵਿਖੇ, ਜਿੱਥੇ ਛੋਟੇ ਬੱਚਿਆਂ ਦਾ ਚਾਰ ਦਿਨਾਂ ਦਾ ਇੱਕ ਗੁਰਮਤਿ ਟ੍ਰੇਨਿੰਗ ਕੈਂਪ ਲੱਗ ਰਿਹਾ ਹੈ। ਇਸ ਕੈਂਪ ਦੇ ਸੰਬੰਧ ਵਿੱਚ ਬੱਚੇ ਆਪਣੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰੀ ਕਰ ਰਹੇ ਹਨ। ਇਸ ਸਾਰੇ ਕੈਂਪ ਦੇ ਨਾਲ ਸੰਬੰਧਿਤ ਵੱਖ-ਵੱਖ ਕੰਮ, ਜਿਹੜੇ ਬਾਣੀ ਨੂੰ ਕੰਠ ਕਰਨਾ ਤੇ ਅ, ਹੋਰ ਕਿਰਿਆਵਾਂ ਜਿਹੜੀਆਂ ਕਲਾ ਨੇ, ਉਹ ਸਾਰੀਆਂ ਅ, ਇਹਨਾਂ ਬੱਚਿਆਂ ਨੂੰ ਸਿਖਾਈਆਂ ਜਾਣੀਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਗੁਰਮਤਿ ਟ੍ਰੇਨਿੰਗ ਕੈਂਪ ਦੇ ਵੱਖ-ਵੱਖ ਸਟੈਪਸ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਛੁਰੀ ਨਾਲ ਛਾਤੀ ਪਾੜ ਕੇ। ਦਿਲ ਕੱਢਿਆ ਛੁਰੀ ਨਾਲ ਛਾਤੀ ਪਾੜ ਕੇ, ਦਿਲ ਕੱਢਿਆ ਛੁਰੀ ਨਾਲ ਛਾਤੀ ਪਾੜ ਕੇ, ਝੱਟ ਪੱਟ ਮੁਖ ਬਾਪ ਦੇ ਪਾਇਆ ਪਾਇਆ, ਦੇਖ ਕੇ ਅਡੋਲ ਸੂਰਮਾ ਨਾ ਘਬਰਾਇਆ। ਫਿਰਕਿਆ ਸਿੱਖੀ ਤੋਂ ਸਿਦਕ ਉਸ ਦਾ ਨਾਗਰਾ ਫਿਰਕਿਆ ਫਿਰਕਿਆ।
ਸਤਿਕਾਰਯੋਗ ਸਾਢੇ ਚਾਰ ਸਾਲ ਦਾ ਪੁੱਤਰ, ਤੁਸੀਂ ਜਿੰਨੇ ਮਾਈ ਭਾਈ ਬੈਠੇ ਹੋ, ਆਪਣੇ ਚਾਰ ਸਾਲ ਦੇ ਪੁੱਤਰ ਜਾਂ ਬੇਟੀ ਨੂੰ ਆਪਣੀ ਅੱਖੀਆਂ ਦੇ ਸਾਹਮਣੇ ਲਿਆ ਕੇ ਦੇਖੋ ਵੀ ਜੇ ਕਿਸੇ ਬੰਦੇ ਦਾ ਇਦਾਂ ਦਾ ਸਮਾਂ ਜ਼ਿੰਦਗੀ ਵਿੱਚ ਆ ਜਾਏ ਤੇ ਪਿਓ ਕੀ ਕਰੇਗਾ? ਪੁੱਤ ਮਰਵਾ ਲਵੇਗਾ ਅੱਖੀਆਂ ਦੇ ਸਾਹਮਣੇ? ਇਹ ਸਾਡੇ ਬੁਰਗਿਆਂ ਪੁਰਖਿਆਂ ਦਾ, ਸਾਡੇ ਬਜ਼ੁਰਗਾਂ ਦਾ ਇਤਿਹਾਸ ਹੈ। ਜਿਹੜਾ ਵਿਅਕਤੀ ਇਸ ਤਰ੍ਹਾਂ ਦੇ ਇਤਿਹਾਸ ਨੂੰ ਵਿਸਾਰ ਦੇਵੇਗਾ, ਭੁਲਾ ਦੇਵੇਗਾ, ਯਾਦ ਰੱਖੋ, ਗੈਰਾਂ ਦੇ ਇਸ਼ਾਰਿਆਂ ਉੱਤੇ ਕਠਪੁਤਲੀਆਂ ਦੀ ਤਰ੍ਹਾਂ ਨੱਚਣ ਵਾਲਾ ਦਿਹਾੜੀਦਾਰ ਬਣ ਕੇ ਰਹਿ ਜਾਏਗਾ। ਅਸੀਂ ਤਾਂ ਬਾਦਸ਼ਾਹ ਦੇ ਪੁੱਤਰ ਹਾਂ, ਕੋਈ ਦੂਰ ਦੀ ਗੱਲ ਨਹੀਂ। ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ ਹਨ ਖਾਨ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹਣੀਆਂ ਸਨ, ਸਾਨੂੰ ਝੁਕਦੇ ਸੀ ਕਈ ਗੁਮਾਨ ਵਾਲੇ। ਉਹ ਬਿਨਾਂ ਪੁੱਛਿਆ ਇੱਧਰ ਨਾ ਝਾਕਦੇ ਸੀ ਇਹ ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਆਪਣੇ ਤਾਜ ਵਿੱਚ ਹੀਰੇ ਹੰਢਾਉਣ ਵਾਲੇ। ਉਹ ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਅਸੀਂ ਬਾਦਸ਼ਾਹ।
ਗੁਰਮਤਿ ਦੀ ਜਿਹੜਾ ਚਾਰ ਦਿਨਾਂ ਤਿੰਨ ਦਿਨਾਂ ਕੈਂਪ ਲੱਗ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਬੱਚੇ ਇੱਥੇ ਆਪਣਾ ਰਫ ਕੰਮ, ਪ੍ਰੈਕਟੀਕਲ ਪੇਂਟਿੰਗ ਬਣਾਉਣੀ ਜਾਂ ਕੋਈ ਹੋਰ ਜਿਹੜਾ ਸੰਬੰਧਿਤ ਕੈਂਪ ਦੇ ਵਿੱਚ ਵੇਖਿਆ ਜਾਣਾ, ਉਸ ਦੀ ਪ੍ਰੈਕਟਿਸ ਕਰਦੇ ਹੋਏ ਬੱਚੇ ਸਾਰੇ ਸਿੱਖੀ ਨਾਲ ਰਿਲੇਟਡ ਬੱਚੇ ਜਿਨ੍ਹਾਂ ਨੇ ਤਿੰਨ ਦਿਨਾਂ ਕੈਂਪ ਦੇ ਵਿੱਚ ਗੁਰਮਤਿ ਟ੍ਰੇਨਿੰਗ ਕੈਂਪ ਦੇ ਵਿੱਚ ਭਾਗ ਲੈਣਾ, ਉਹ ਬੱਚੇ ਆਪੋ ਆਪਣੀ ਤਿਆਰੀ ਦੇ ਵਿੱਚ ਜੁਟੇ ਹੋਏ ਆ, ਤਿਆਰੀਆਂ ਕਰ ਰਹੇ ਨੇ। ਵੱਖ-ਵੱਖ ਤਰ੍ਹਾਂ ਦੀ ਤਿਆਰੀ ਜਿਹੜੀ ਆ ਉਹ ਬੱਚੇ ਇੱਥੇ ਕਰ ਰਹੇ ਨੇ।
ਗਾਈਆਂ ਮੱਝਾਂ ਦਾ ਆਉਣਾ ਬੜਾ ਅੰਤਰ ਹੈ। ਪੁੱਛਿਆ ਕਿਉਂ? ਮੋਰ ਆਉਂਦਾ, ਆ ਕੇ ਪਾਣੀ ਪੀਂਦਾ, ਨੱਚਦਾ ਨੱਚਦਾ ਆਉਂਦਾ, ਪਾਣੀ ਪੀ ਕੇ ਤੇ ਪਾਣੀ ਵੱਲ ਕੰਡ ਨਹੀਂ ਜੇ ਕਰਦਾ, ਪੁੱਠੇ ਪੈਰੀ ਤੁਰੇਗਾ, ਨਾਲੇ ਪਾਣੀ ਨੂੰ ਵੇਖੀ ਜਾਂਦਾ, ਉਹਦਾ ਸ਼ੁਕਰ ਕਰਦਾ ਤੇ ਨਾਲੇ ਪੁੱਠੇ ਪੈਰੀ ਵਾਪਸ ਜਾਂਦਾ। ਕਿਉਂ? ਇਸ ਨੇ ਮੇਰੀ ਪਿਆਸ ਬੁਝਾਈ ਹੈ, ਇਹਦਾ ਸ਼ੁਕਰਾਨਾ ਹੈ, ਇਹਦੇ ਵੱਲ ਕੰਡ ਨਹੀਂ ਕਰਦਾ। ਤੇ ਬੰਦਾ ਤੇ ਜਿਸ ਪੌੜੀ ਤੇ ਪੈਰ ਰੱਖ ਕੇ ਮੰਜ਼ਲ ਤੱਕ ਪਹੁੰਚਦਾ ਨਾ, ਉਸ ਪੌੜੀ ਵੱਲ ਕੰਡ ਕਰਕੇ ਅੱਗੇ ਲੰਘ ਜਾਂਦਾ। ਜਿਸ
ਸਤਿ ਸ੍ਰੀ ਅਕਾਲ ਖਾਲਸਾ ਜੀ,
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਕੀ ਨਾਂ ਜੀ?
ਸਾਡਾ ਨਾਮ ਅੰਸ਼ ਸਿੰਘ ਹੈਗਾ ਜੀ।
ਅੰਸ਼ ਸਿੰਘ।
ਹਾਂਜੀ।
ਅੰਸ਼ ਸਿੰਘ ਜੀ, Shivalik T V channel ਤੇ ਤੁਹਾਡਾ ਸਵਾਗਤ ਹੈ।
ਹਾਂਜੀ।
ਤੁਸੀਂ ਇਹ ਜਿਹੜਾ ਜੂਨ ਦੇ ਲਾਸਟ ਵੀਕ ਤੋਂ ਸ਼ੁਰੂ ਕਰਕੇ ਚਾਰ ਪੰਜ ਦਿਨ ਦਾ ਜਿਹੜਾ ਗੁਰਮਤਿ ਕੈਂਪ ਲਗਾ ਰਹੇ ਹੋ, ਇੱਥੇ ਉਹਦੇ ਬਾਰੇ ਸੰਗਤਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੁਹਾਡੇ ਕੋਲ?
ਹਾਂਜੀ। ਹਾਂਜੀ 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 ਸੰਗਤਾਂ।
ਦੱਸਿਓ, ਉਹ ਦੱਸਿਓ ਜਰਾ ਡਿਟੇਲ ਨਾਲ ਸਾਡੇ ਦਰਸ਼ਕਾਂ ਨੂੰ ਵੀ ਕੀ ਕੀ ਕਲਾਵਾਂ ਦੀ ਜਿਹੜੀ ਆ ਉਹ ਟ੍ਰੇਨਿੰਗ ਦਿੱਤੀ ਜਾਣੀ ਆ ਛੋਟੇ ਬੱਚਿਆਂ ਨੂੰ, ਕਿਹੜੀ ਕਿਹੜੀ ਉਮਰ ਦੇ ਬੱਚੇ ਹੋਣਗੇ, ਵਿਸਥਾਰ ਨਾਲ ਦੱਸਿਓ ਜੀ ਉੱਚੀ।
ਹਾਂਜੀ ਹਾਂਜੀ ਠੀਕ ਹੈ ਜੀ। ਬੇਸਿਕਲੀ ਆਪਾਂ ਚਾਹੁੰਦੇ ਹਾਂ ਕਿ ਬੱਚੇ ਜੇ ਉਹਨਾਂ ਨੇ ਸਕੂਲ ਜਾਣਾ ਹੈ, ਕੋਈ ਵੀ ਕੰਮ ਕਰਨਾ, ਉਹ ਬਸ ਸਿੱਖੀ ਨਾਲ ਜੁੜੇ ਰਹਿਣ, ਹਨਾ। ਤੇ ਉਸ ਕਰਕੇ ਕੈਂਪ ਦਾ ਜੋ ਵੀ ਸਕੇਜੂਲ ਹੈਗਾ ਆ, ਉਹ 'ਚ ਆਪਾਂ ਟਰਾਈ ਕਰਦੇ ਹਾਂ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਮਹਾਰਾਜ ਵੱਲ ਜਿੱਦਾਂ ਉਹਨਾਂ ਦੇ ਬਾਰੇ ਸੋਚਣ, ਉਹਨਾਂ ਨਾਲ ਜਿੱਦਾਂ ਟਾਈਮ ਜਿਹੜਾ ਆ ਸਪੈਂਡ ਕਰਨ। ਤੇ ਪਹਿਲਾਂ ਸਾਢੇ ਛੇ ਵਜੇ ਤੋਂ ਲੈ ਕੇ ਤਿੰਨ ਕੁ ਵਜੇ ਤੱਕ ਕੈਂਪ ਲੱਗਦਾ ਆ, ਹੈ ਨਾ, ਤਿੰਨ ਦਿਨਾਂ ਲਈ। ਸੋ ਸਾਢੇ ਛੇ ਤੋਂ ਅੱਠ ਕੁ ਵਜੇ ਤੱਕ ਇਹਨਾਂ ਦਾ ਸਿਮਰਨ, ਨਿਤਨੇਮ, ਦੀਵਾਨ ਲੱਗਦੇ ਆ। ਉਸ ਤੋਂ ਬਾਅਦ ਇਹਨਾਂ ਦਾ ਬ੍ਰੈਕਫਾਸਟ ਟਾਈਮ ਜਿੱਦਾਂ ਹੋ ਜਾਂਦਾ ਹੈ, ਇਹਨਾਂ ਨੂੰ ਕੁਝ ਛਕਾਇਆ ਜਾਂਦਾ ਹੈ।
ਡੇਟਾਂ ਦੀ ਵੀ ਜਾਣਕਾਰੀ ਖਾਲਸਾ ਜੀ ਨਾਲ ਨਾਲ ਦੇਈ ਚਲੋ, ਕਿਹੜੀਆਂ ਕਿਹੜੀਆਂ ਡੇਟਾਂ ਨੂੰ।
ਹਾਂਜੀ ਹਾਂਜੀ ਡੇਟ।
ਉਨੱਤੀ ਜੂਨ ਤੋਂ ਸ਼ਾਇਦ ਸ਼ੁਰੂ ਹੋਵੇਗਾ।
ਹਾਂਜੀ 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 ਉਨੱਤੀ ਜੂਨ ਇੱਕ ਪਿਕਨਿਕ ਹੈਗਾ ਆ ਤੇ ਤੀਹ ਜੂਨ ਤੋਂ ਲੈ ਕੇ ਦੋ ਜੁਲਾਈ ਤੱਕ ਇਹਨਾਂ ਦਾ ਕੈਂਪ ਗੁਰਦੁਆਰੇ ਲੱਗੇ ਲੱਗੇਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਬ੍ਰੈਕਫਾਸਟ ਇਹਨਾਂ ਦਾ ਅੱਠ ਵਜੇ ਹੋ ਜਾਂਦਾ ਆ। ਉਸ ਤੋਂ ਬਾਅਦ ਚਾਰ ਵਰਕਸ਼ਾਪਾਂ, ਉਹ 'ਚ ਕੀਰਤਨ, ਤਬਲਾ, ਗੱਤਕਾ, ਇਤਿਹਾਸ, ਪੰਜਾਬੀ ਸਿੱਖਦੇ ਆ। ਤੇ ਸੋ ਦੋ ਵਰਕਸ਼ਾਪਾਂ ਜਿਹੜੀਆਂ ਨੇ ਇੱਕ ਇੱਕ ਘੰਟੇ ਦੀਆਂ ਲੱਗਦੀਆਂ ਨੇ। ਉਸ ਤੋਂ ਬਾਅਦ ਫਿਰ ਇੱਕ ਲੰਚ ਬ੍ਰੇਕ ਹੁੰਦੀ ਆ, ਫਿਰ ਦੋ ਵਰਕਸ਼ਾਪਾਂ ਲੱਗਦੀਆਂ ਨੇ। ਉਸ ਤੋਂ ਬਾਅਦ ਇਹਨਾਂ ਦਾ ਰੈਕਰੀਏਸ਼ਨ ਟਾਈਮ ਹੁੰਦਾ ਹੈ। ਬੇਸਿਕਲੀ ਡੇਢ ਕੁ ਘੰਟਾ ਇਹਨਾਂ ਨੂੰ ਬਾਹਰ ਖੇਡਣ ਲਈ, ਕੋਈ ਵੀ ਗੇਮ ਜਿਹੜੀ ਆ ਉਹ ਬਾਹਰ ਖੇਡ ਸਕਦੇ ਆ। ਉਸ ਤੋਂ ਬਾਅਦ ਆ ਕੇ ਫਿਰ ਦੀਵਾਨ ਹੁੰਦਾ ਆ, ਸਨੈਕ ਵੀ ਜੇ ਬੱਚੇ ਨੇ ਕੁਛ ਛਕਣਾ ਆ ਉਹਨਾਂ ਨੂੰ ਕੁਛ ਛਕਾ- ਛਕਾਇਆ ਜਾਂਦਾ ਤੇ ਫਿਰ ਸਮਾਪਤੀ ਹੋ ਜਾਂਦੀ ਹੈ। ਹਾਂਜੀ।
ਖਾਲਸਾ ਜੀ, ਇੱਕ ਇਹ ਗੱਲ ਦੱਸੋ ਵੀ ਕਿਹੜੀ ਕਿਹੜੀ ਉਮਰ ਗਰੁੱਪ ਦੇ ਬੰਦੇ ਬੱਚੇ ਜਿਹੜੇ ਆ ਇਹਦੇ ਵਿੱਚ ਭਾਗ ਲੈ ਸਕਦੇ ਆ,
ਹਾਂਜੀ। ਤੇ ਉਮਰ ਆਪਾਂ ਛੇ ਤੋਂ ਚੌਦਾਂ ਸਾਲ ਦੇ ਜਿਹੜੇ ਬੱਚੇ ਹੈਗੇ ਆ, ਉਹ ਬੈਠ ਕੇ ਜਿੱਦਾਂ ਸਟੂਡੈਂਟਸ, ਵਿਦਿਆਰਥੀ ਸਾਡੇ ਕੈਂਪ 'ਚ ਬਣ ਸਕਦੇ ਆ।
ਦੱਸਿਓ।
ਜੇ ਕੋਈ ਚੌਦਾਂ ਤੋਂ ਉੱਪਰ ਕੋਈ ਵੀ ਬੱਚਾ ਹੈਗਾ ਆ ਤੇ ਉਹ ਫਿਰ ਵੀ ਕੈਂਪ 'ਚ ਹਿੱਸਾ ਲੈਣਾ ਚਾਹ ਲੈਣਾ ਚਾਹੁੰਦਾ ਹੈ ਤੇ ਉਹ ਵੋਲੰਟੀਅਰਿੰਗ ਜੌਬ ਵੋਲੰਟੀਅਰਿੰਗ ਦੀ ਜੌਬ ਕਰ ਸਕਦਾ ਆ। ਸੋ ਸਾਡੀ ਵਰਕਸ਼ਾਪਸ ਵਿੱਚ ਹੈਲਪ ਜਾਂ ਕੋਈ ਲੰਗਰ ਦੀ ਸੇਵਾ, ਪ੍ਰਕਾਸ਼ ਹੁਕਮਨਾਮਾ ਦੀ ਸੇਵਾ ਉਹ ਕਰ ਸਕਦੇ ਆ ਜੇ ਉਹ ਜ਼ਿਆਦਾ ਵੱਡੇ ਹੈਗੇ।
ਇਹ ਸਾਰੀਆਂ ਜਿਹੜੀਆਂ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸ਼ੁਰੂ ਹੋਣੀਆਂ ਨੇ।
ਹਾਂਜੀ ਹਾਂਜੀ ਸਾਰੀਆਂ ਸੇਵਾਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸ਼ੁਰੂ ਹੁੰਦੀਆਂ ਨੇ। ਤੇ ਯਾ ਹਾਂਜੀ ਹਾਂਜੀ
ਤੇ ਇੱਥੇ ਤੁਸੀਂ ਜਿਹੜੀ ਜਾਣਕਾਰੀ ਦੇ ਰਹੇ ਹੋ ਸੰਗਤਾਂ ਨੂੰ, ਤੇ ਆ ਜਿਹੜੇ ਨਾਲ ਤੁਸੀਂ ਪੈਸਿਆਂ ਦੀ ਕੋਈ ਫੀਸ ਰੱਖੀ ਆ ਜਾਂ ਭੇਟਾ ਰੱਖੀ ਆ ਜਾਂ ਆਪਣੀ ਮਰਜ਼ੀ ਨਾਲ ਕੋਈ ਦੇ ਸਕਦਾ, ਇਹਦੇ ਬਾਰੇ ਕੀ ਆ?
ਹਾਂਜੀ ਹਾਂਜੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਭੇਟਾ ਹੈ, ਜਿਹੜੇ ਜਿਹੜੀ ਫੀ ਹੋਵੇ, ਉਹ ਸ- ਘੱਟ ਤੋਂ ਘੱਟ ਹੋਵੇ, ਪਰ ਆਫ ਕੋਰਸ ਕਦੇ ਕਦੇ ਸਾਨੂੰ ਕਮੇਟੀ ਤੋਂ ਪੂਰੀ ਜਿੱਦਾਂ ਸਪੋਰਟ ਜਿਹੜੀ ਆ ਕਦੇ ਕਦੇ ਨਹੀਂ ਮਿਲਦੀ, ਉਸ ਕਰਕੇ ਆਪਾਂ ਫੀਸ ਜ਼ਰੂਰ ਮਿਨੀਮਲ ਰੱਖਦੇ ਹਾਂ। ਸੋ ਇਸ ਕੈਂਪ ਲਈ ਜਿਹੜਾ ਜੁਲਾਈ ਸੈਕਿੰਡ, ਸੌਰੀ, ਤੀਹ ਜੂਨ ਤੋਂ ਜੁਲਾਈ ਸੈਕਿੰਡ ਤੇ ਹੋ ਰਿਹਾ ਆ, ਉਹਦੇ ਲਈ ਆਪਾਂ ਵੀਹ ਡਾਲਰ ਦੀ ਫੀ ਰੱਖੀ ਹੈਗੀ ਹੈ ਤੇ ਉਹ ਤੁਸੀਂ ਕੈਸ਼ ਜਾਂ ਈ ਟ੍ਰਾਂਸਫਰ ਤੋਂ ਪੇ ਕਰ ਸਕਦੇ ਹੋ। ਹਾਂਜੀ
ਇਹ ਜਿਹੜੀਆਂ ਟ੍ਰੇਨਿੰਗ ਹੈ, ਇਹ ਫਿਜ਼ੀਕਲ ਵੀ ਹੋਣੀ ਆ ਕਿ ਆਨਲਾਈਨ ਹੋਏਗੀ?
ਹਾਂਜੀ ਅਹ, ਠੀਕ ਹੈ, ਟ੍ਰੇਨਿੰਗ ਦੇ ਬਾਰੇ
ਇਹਦੇ ਬਾਰੇ ਜਾਣਕਾਰੀ ਦਿਓ। ਹਾਂਜੀ, ਵੀ ਇਹ ਆਨਲਾਈਨ ਹੋਵੇਗੀ ਕਿ ਫਿਜ਼ੀਕਲ ਇੱਥੇ ਆਉਣਾ ਪਵੇਗਾ?
ਇਹਦੇ ਉਹਦੇ ਲਈ ਇੱਥੇ ਆਉਣਾ ਪਵੇਗਾ। ਆਨਲਾਈਨ ਆਪਾਂ ਨਹੀਂ, ਆਨਲਾਈਨ ਕੈਂਪ ਜਿਹੜੇ ਆ ਉਹ ਆਪਾਂ ਬਹੁਤ ਘੱਟ ਰੱਖਦੇ ਹਾਂ। ਹਾਂਜੀ।
ਆਨਲਾਈਨ ਕੋਈ ਚੀਜ਼ ਵੀ ਨਹੀਂ ਹੋਏਗੀ?
ਨਹੀਂ, ਆਨਲਾਈਨ ਕੋਈ ਵੀ ਚੀਜ਼ ਨਹੀਂ ਹੁੰਦੀ। ਨਹੀਂ ਨਹੀਂ ਨਹੀਂ। ਹਾਂਜੀ
ਤੇ ਕਿੰਨੀ ਤਰੀਕ ਤੋਂ ਇਹ ਸਾਰਾ ਕੁਝ ਬੱਚਿਆਂ ਨਾਲ ਜਿਹੜਾ ਰਿਲੇਟਡ ਆ, ਇਹ ਸਿੱਖੀ ਦੇ ਵਿੱਚ ਜਿੰਨੀਆਂ ਵੀ ਕਲਾਵਾਂ, ਚਾਹੇ ਉਹ ਕੀਰਤਨ ਨਾਲ ਸੰਬੰਧਿਤ ਨੇ, ਚਾਹੇ ਉਹ ਪਾਠ ਕਰਨਾ ਹੋਵੇ ਜਾਂ ਹੋਰ ਵੀ, ਕਿੰਨੀ ਤਰੀਕ ਤੋਂ ਉਹ ਸ਼ੁਰੂ ਹੋ ਰਹੀਆਂ ਨੇ ਇੱਥੇ ਗੁਰਦੁਆਰਾ ਸਾਹਿਬ 'ਚ?
ਪੰਜਾਬੀ ਕਲਾਸਾਂ ਲਾਈਆਂ ਨੇ, ਉਹ ਸਾਲ ਲਈ ਉਹਨਾਂ ਨੂੰ ਉਹਨਾਂ ਨੂੰ ਸੈਲੀਬ੍ਰੇਟ ਕਰਨ ਲਈ ਆਪਾਂ ਇੱਕ ਕੈਂ- ਇੱਕ ਪਿਕਨਿਕ ਜਿਹਾ ਰੱਖਿਆ ਆ। ਉਹ 'ਚ ਬੱਚੇ ਬੇਸਿਕਲੀ ਆਪਾਂ ਉੱਥੇ ਵੀ ਸਿਮਰਨ ਕਰਦੇ ਆ, ਉਹਨਾਂ ਨੂੰ ਕੁਛ ਸਿਖਾਉਂਦੇ ਆ ਜਾਂ ਉਹਨਾਂ ਨਾਲ ਸਾਰੇ ਜਿੱਦਾਂ ਬੇਸਿਕਲੀ ਸਪੋਰਟਸ ਗੇਮਸ ਖੇਡਦੇ ਆ, ਤੇ ਉਹ ਪ੍ਰੇਰੀ ਵਿੰਡਸ ਉਨੱਤੀ ਜੂਨ ਨੂੰ ਹੋਣਗੀਆਂ। ਪਰ ਉਹ ਤੋਂ ਬਾਅਦ ਕੈਂਪ ਅਗਲੇ ਦਿਨ ਲੱਗੇਗਾ ਤੀਹ ਜੂਨ ਤੋਂ ਜੁਲਾਈ ਸੈਕਿੰਡ, ਤੇ ਅਵਾਰਡ ਸੈਰੇਮੋਨੀ ਜਿਹੜੀ ਹੈਗੀ ਆ ਉਹ ਸ਼ਾਇਦ ਇੱਕ ਜਾਂ ਦੋ ਦਿਨ ਕੈਂਪ ਤੋਂ ਬਾਅਦ ਹੋਵੇਗੀ। ਤੇ ਅਹ,
ਤੇ ਜਿਹੜਾ ਤੁਸੀਂ ਪਿਕਨਿਕ ਰੱਖਿਆ ਹੈ, ਪਿਕਨਿਕ ਦੇ ਵਿੱਚ ਬੱਚਿਆਂ ਨੂੰ ਕੀ ਸਿਖਾਇਆ ਜਾਣਾ, ਕੀ ਦੱਸਿਆ ਜਾਣਾ?
ਹਾਂਜੀ। ਹਾਂਜੀ, ਪਿਕਨਿਕ ਦੇ ਵਿੱਚ ਜ਼ਿਆਦਾਤਰ ਆਪਾਂ ਕੋਈ ਕਲਾਸਾਂ ਜਾਂ ਕੁਝ ਜ਼ਿਆਦਾ ਸਿਖਾਉਂਦੇ ਨਹੀਂ, ਪਰ ਆਪਾਂ ਇਹ ਜ਼ਰੂਰ ਕਰਦੇ ਹਾਂ ਕਿ ਜਿਹੜੇ ਵੀ ਬੱਚੇ ਆਏ ਆ ਉਹਨਾਂ ਨਾਲ ਆਪਾਂ ਸਿਮਰਨ ਜਾਂ ਕੋਈ ਪਾਠ ਜਾਂ ਮਾੜੇ ਮੋਟੇ ਜਾਪ ਕਰ ਲਈਏ ਅ, ਖੇਡਣ ਤੋਂ ਬਾਅਦ, ਖੇਡਣ ਤੋਂ ਪਹਿਲਾਂ, ਜਾਂ ਬੇਸਿਕਲੀ ਜੋ ਵੀ ਆਪਾਂ ਸਿੱਖਿਆ ਆ ਉਹਨੂੰ ਆਪਾਂ ਇਕੱਠਾ ਕਰਕੇ ਆਪਾਂ ਬੇਸਿਕਲੀ ਸੈਲੀਬ੍ਰੇਟ ਜਿੱਦਾਂ ਕਰੀਏ, ਉਹ ਆਪਾਂ ਉਹ ਆਪਾਂ ਕਰਦੇ ਹਾਂ ਪਿਕਨਿਕ।
ਤੇ ਜਿਹੜੇ ਜਦੋਂ ਇਹ ਸਾਰੀ ਟ੍ਰੇਨਿੰਗ ਸਿਖਲਾਈ ਪੂਰੀ ਹੋ ਜਾਣੀ ਹਰ ਤਰ੍ਹਾਂ ਦੀ, ਤੇ ਬਾਅਦ ਦੇ ਵਿੱਚ ਕੋਈ ਮੁਕਾਬਲੇ ਵੀ ਰੱਖੇ ਬੱਚਿਆਂ ਦੇ?
ਹਾਂਜੀ। ਹਾਂਜੀ ਅ, ਹਾਂਜੀ ਅ, ਮੁਕਾਬਲੇ ਮੈਨੂੰ ਸਾਨੂੰ ਲੱਗਦਾ ਕਿ ਕੈਂਪ 'ਚ ਇੱਕ ਟੈਸਟ ਹੋਵੇਗਾ, ਹੈ ਨਾ? ਹਾਂਜੀ, ਕੈਂਪ ਇੱਕ ਕੈਂਪ 'ਚ ਇੱਕ ਟੈਸਟ ਵੀ ਹੁੰਦਾ ਆ, ਤੇ ਇੱਕ ਉਹ ਤੋਂ ਬਾਅਦ ਅ, ਸ- ਅਗਸਤ ਵਿੱਚ ਇਹਨਾਂ ਨੇ ਇੱਕ ਗੁਰਬਾਣੀ ਕੰਠ ਮੁਕਾਬਲਾ ਵੀ ਰੱਖਿਆ ਆ, ਜਿਹ 'ਚ ਬੱਚੇ ਜਿਹਨੂੰ ਜਿਹਨੇ ਗੁਰਬਾਣੀ ਕੰਠ ਕੀਤੀ ਆ ਉਹ ਆ ਕੇ ਬੇਸਿਕਲੀ ਕੰਪੀਟ ਕਰ ਸਕਦੇ ਆ ਹੋਰਾਂ ਨਾਲ, ਤੇ ਜਿਹਨੇ ਵੀ ਸਭ ਤੋਂ ਜ਼ਿਆਦਾ ਗੁਰਬਾਣੀ ਕੰਠ ਕੀਤੀ ਹੋਵੇਗੀ ਉਹਨਾਂ ਨੂੰ ਫਿਰ ਇੱਕ ਪ੍ਰਾਈਜ਼ ਮਿਲਦਾ ਆ। ਫਰਸਟ ਪਲੇਸ, ਸੈਕੰਡ ਪਲੇਸ ਤੇ ਥਰਡ ਪਲੇਸ ਉਹਨਾਂ ਨੂੰ I think around ਪੰਜਾਹ ਤੋਂ ਲਾਈਕ ਦੋ ਸੌ ਡਾਲਰ ਦਾ ਪ੍ਰਾਈਸ ਹੈਗਾ ਆ। ਮੈਨੂੰ ਜਦ ਪ੍ਰਾਈਸ ਪ੍ਰਾਈਸਸ ਦੇ ਬਾਰੇ ਪਤਾ ਨਹੀਂ, ਪਰ ਜਾਂ ਮੁਕਾਬਲੇ ਹੁੰਦੇ ਆ।
ਬੇਸਿਕਲੀ ਇਹਨਾਂ ਕੋਲ ਖੁੱਲ੍ਹਾ ਟਾਈਮ ਹੁੰਦਾ ਆ, I think ਇੱਕ ਦੋ ਘੰਟੇ, ਤੇ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਫਿਰ ਅਗੇਨ ਸਨੈਕ ਤੇ ਅ, ਦੀਵਾਨ ਹੁੰਦਾ ਆ ਤੇ ਸਮਾਪਤੀ ਹੋ ਜਾਂਦੀ ਹੈ। ਸੋ ਇਹੀ ਮੇਨਲੀ ਤਿੰਨ ਕੁ ਦਿਨਾਂ ਲਈ ਹੁੰਦਾ ਆ। ਜਿਹੜਾ ਸਭ ਤੋਂ ਪਹਿਲਾ ਦਿਨ ਹੈਗਾ ਆ, ਉਹ ਹੈ July thirtieth. I think we have, ਉਸ ਤੋਂ ਪਹਿਲਾਂ ਐਕਚੁਅਲੀ ਸਾਨੂੰ ਲੱਗਦਾ ਜਿਹੜਾ ਸੰਡੇ ਹੈਗਾ ਆ ਇਸ ਵੀਕ ਦਾ, ਮੈਨੂੰ ਯਾਦ ਨਹੀਂ ਆ ਰਹੀ ਐਗਜ਼ੈਕਟ। ਹਾਂਜੀ, ਇਹ ਪਿਕਨਿਕ ਹੈਗਾ ਆ। ਸੋ ਜਿਹੜੇ ਬੱਚਿਆਂ ਨੇ ਪੰਜਾਬੀ ਕਲਾਸਾਂ ਪੂਰੇ ਸਾਲ ਲਈ ਲਾਈਆਂ ਹੈ ਨਾ, ਜਿਹੜੀਆਂ ਹਰ ਸੰਡੇ ਲੱਗਦੀਆਂ ਨੇ, ਉਹਨਾਂ ਲਈ ਬੇਸਿਕਲੀ ਉਹਨਾਂ ਲਈ ਇੱਕ ਸੈਲੀਬ੍ਰੇਸ਼ਨ ਜਿੱਦਾਂ ਕਹਿ ਲਓ ਜਾਂ ਰੈਪ ਅਪ ਪਿਕਨਿਕ ਆਪਾਂ ਕੀਤਾ।
ਵੀਜ਼ਾ ਨਾਲ ਕਰ ਸਕਦੇ
ਉਹਦੇ ਲਈ ਹੋਰ ਬੱਚੇ ਵੀ ਆ ਸਕਦੇ, ਇੱਦਾਂ ਨਹੀਂ ਕਿ ਉਹੀ ਬੱਚੇ ਜਿਹੜੇ ਪੰਜਾਬੀ ਕਲਾਸ
ਹਾਂਜੀ। ਓਕੇ, ਮੈਂ ਕਰ
ਠੀਕ। ਅੱਛਾ, ਹਾਂਜੀ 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 ਆਪਾਂ ਇਨਫੈਕਟ ਜਦੋਂ ਆਪਾਂ ਗਰੁੱਪਸ ਜਿਹੜੇ ਆ, ਆਪਾਂ ਉਹਨਾਂ ਦੀ ਡਿਵੀਜ਼ਨ ਕਰਨੀ ਹੁੰਦੀ ਹੈ, ਆਪਾਂ ਏਜ ਵਾਈਜ਼ ਹੀ ਕਰਦੇ।
ਹਾਂਜੀ।
ਤੇ ਮੈਂ ਜਦ ਵੀ ਕੈਂਪ ਸ਼ੁਰੂ ਕੀਤਾ ਸੀਗਾ ਨਾ, ਮੈਂ ਐਕਚੁਅਲੀ ਲੈ ਕੇ ਅੱਠ ਸਾਲਾਂ ਤੋਂ, ਮੈਂ ਵੀ ਖੁਦ ਚੌਦਾਂ ਸਾਲ ਤੱਕ ਜਦੋਂ ਮੈਂ ਕੈਂਪ ਲਾਉਂਦਾ ਰਿਹਾ ਸੀ। ਤੇ ਜਿਹੜੀ ਡਿਵੀਜ਼ਨ ਆਪਾਂ ਕਰਦੇ ਹਾਂ, ਜਿਹੜੀ ਐਕਟੀਵਿਟੀਜ਼ ਹੁੰਦੀਆਂ ਨੇ, ਉਹ ਬੇਸਿਕਲੀ ਬੱਚਾ ਜਿਹੜਾ ਆ, ਉਹ ਇਕੱਲਾ ਚੁੱਪ ਬਹਿ ਕੇ ਲਾਈਕ ਐਬਸੈਂਟ ਮਾਈਂਡਡਲੀ ਕਰ ਰਿਹਾ ਸੀ।
ਟਵੰਟੀ ਡਾਲਰ ਹੈਗੇ ਨਾ। ਹਾਂਜੀ। ਬੱਚੇ ਦਾ ਨਾਮ ਕੀ ਹੈ?
ਐਂਡ ਜੇ ਭਾਵੇਂ ਲਾਈਕ ਆਫ ਕੋਰਸ ਸਾਡੀ ਜਿਹੜੀ ਕਮਿਊਨਿਟੀ ਉਹ ਤਾਂ welcoming ਹੈਗੀ, ਪਰ ਜੇ ਉਹ ਵੀ ਨਹੀਂ ਹੁੰਦਾ, I think he should still find it pretty fun.
ਉਹ ਹੁਨਰ ਮੰਗਟ। Spell it. H U N A R M A N G A T.
He should still like it very much.
ਆਹੀ ਹੈ D C C Gurmat Studies. ਆਹੀ ਹੈ ਨਾ D C Gurmat Studies at gmail dot com.
ਹਾਂਜੀ, ਨਹੀਂ, online he Actually ਆਪਾਂ ਪ੍ਰੈਫਰ ਕਰਦੇ ਹਾਂ। ਇੱਕ ਕਿਊ ਆਰ ਕੋਡ ਹੈਗਾ, ਤੁਸੀਂ ਸਕੈਨ ਕਰਕੇ ਇਹ 'ਚ ਇੱਕ ਫਾਰਮ ਤੁਸੀਂ ਫਿਲ ਕਰਨਾ ਤੇ ਤੁਸੀਂ ਉਹ ਜ਼ਰੂਰ ਕਰ ਦਿਓ।
ਤੁਹਾਡਾ ਫੋਨ ਨੰਬਰ ਕੀ ਹੈ? Five eight seven seven one seven one zero three two.
ਤਾਂ ਲਾਈਕ ਜਿਹੜੀ ਤੁਹਾਡੀ ਪੇਮੈਂਟ ਹੈਗੀ ਆ ਵੀਹ ਡਾਲਰਾਂ ਦੀ, of course you can pay Guru Sahib, ਜਿਹੜੀ ਆਪਾਂ ਹੁਣ ਐਕਸੈਪਟ ਕਰਕੇ ਤੁਹਾਨੂੰ ਇੱਕ ਰਸੀਟ ਦੇ ਸਕਦੇ ਹਾਂ।
ਹਾਂਜੀ। P J J
ਜਦ ਵੀ ਆਪਾਂ ਖੁੱਲ੍ਹੇ ਹਾਂ, ਆਪਾਂ ਤੁਹਾਨੂੰ ਰਸੀਟ ਦੇ ਸਕਦੇ ਹਾਂ ਨਾ। ਯੂਜੂਅਲੀ ਲੇਟੈਸਟ ਔਰ ਹਾਂਜੀ, ਈ ਟ੍ਰਾਂਸਫਰ, ਪਰ ਆਪਾਂ ਕਾਰਡ ਤੋਂ ਅਨਫੋਰਚੂਨਟਲੀ ਨਹੀਂ ਐਕਸੈਪਟ ਕਰਦੇ ਪੇਮੈਂਟਸ, ਈ ਟ੍ਰਾਂਸਫਰ ਤੋਂ ਆਪਾਂ।
ਇਹ ਇਹ ਆਨਲਾਈਨ ਪੇ ਹੋ ਸਕਦਾ ਹੈ? ਇਹ ਇਹ ਈਮੇਲ ਆਈਡੀ ਤੇ ਜਾਏਗਾ ਤੁਹਾਨੂੰ ਟ੍ਰਾਂਸਫਰ?
ਹਾਂਜੀ ਹਾਂਜੀ
Taraco Road.
ਤੁਸੀਂ ਪਹਿਲਾਂ ਕਦੇ ਕੈਂਪ ਲਾਇਆ ਜੀ?
ਨਹੀਂ, ਅਜੇ ਨਹੀਂ ਹੋਇਆ।
ਓਕੇ ਓਕੇ ਓਕੇ
ਉਹਨੂੰ ਕਿਹਾ ਹੈਗਾ ਤਿਆਰ ਹੈਗਾ ਖੜਾ ਹੈਗਾ।
ਅੱਛਾ ਜੀ, ਇੱਕ ਹੋਰ ਬੱਚੇ ਦਾ ਕਰਾਉਣਾ ਹੈ।
ਠੀਕ ਹੈ ਜੀ, ਆ- ਆਪਾਂ ਇੱਕ ਵਾਰ ਭੇਜ ਕਰਦੇ।
ਦੋਨੇ ਸਿਸਟਰ ਹੈ ਜੀ।
ਠੀਕ ਹੈ ਜੀ। ਅਗੇਨ ਈਮੇਲ ਵਨਸ ਅਗੇਨ.
ਹਾਂਜੀ, ਉਹੀ ਈਮੇਲ।
Oh yeah. Then R Arpan. Is the A repeated twice? Gmail. ਠੀਕ ਹੈ ਜੀ।
ਭੈਣਾਂ ਦੀ ਇਕੱਠੀਆਂ ਦੀ ਆ ਤੇ ਇੱਕ ਤੇ ਦੋਨਾਂ ਦੇ ਨਾਂ ਲਿਖ ਦੋਗੇ?
ਹਾਂਜੀ।
ਹਾਂਜੀ, ਠੀਕ ਆ।
ਸੋ ਜਦੋਂ ਛੇ ਸਾਲ ਤੋਂ ਆਪਾਂ ਲੈ ਕੇ I think ਚੌਦਾਂ ਪੰਦਰਾਂ ਸਾਲ ਤੇ ਕਰ ਲੈਂਦੇ ਹਾਂ। ਜੇ ਪੰਦਰਾਂ ਸਾਲ ਤੋਂ ਕੋਈ ਵੱਡਾ ਹੈਗਾ ਤੇ ਆਪਾਂ ਉਹਨੂੰ ਜਦੋਂ ਵੋਲੰਟੀਅਰ ਦੀ ਜੌਬ ਵੀ ਦੇ ਸਕਦੇ।
ਕੀ ਨਾਮ ਬੇਟੇ ਤੁਹਾਡਾ?
ਮੇਰਾ ਨਾਮ ਜਗਬੀਰ ਕੌਰ।
ਬੇਟੇ ਜਗਦੀਪ ਕੌਰ, Shivalik TV Channel ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, thank you ਜੀ ਸਾਨੂੰ ਇੱਥੇ ਸੱਦਣ ਲਈ।
ਬਹੁਤ ਮਿਹਰਬਾਨੀ ਬੇਟੇ। ਆ ਜਿਹੜਾ ਇੱਥੇ ਤਿੰਨ ਦਿਨਾਂ ਜਾਂ ਚਾਰ ਦਿਨਾਂ ਕੈਂਪ ਲੱਗਣਾ ਹੈ, ਉਨੱਤੀ ਜੂਨ ਤੋਂ ਲੈ ਕੇ ਤਿੰਨ ਜੁਲਾਈ ਵੀਹ ਸੌ ਪੱਚੀ ਤੱਕ, ਇਹ ਗੁਰਮਤਿ ਟ੍ਰੇਨਿੰਗ ਕੈਂਪ ਬੱਚਿਆਂ ਦਾ ਲੱਗਣਾ, ਇਹਦੇ ਬਾਰੇ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਬੱਚੇ ਹੋਣਗੇ, ਕਿਹੜੇ ਦਿਨ ਕਿਸ ਤਰ੍ਹਾਂ ਦੀ ਅਹ, ਇਹਨਾਂ ਨੂੰ
ਹਾਂਜੀ ਹਾਂਜੀ
ਹਾਂ, ਕੀ ਕੀ
ਟ੍ਰੇਨਿੰਗ ਦਿੱਤੀ ਜਾਣੀ ਆ, ਇਹ ਜਾਣਕਾਰੀ ਦਿਓ ਸਭ ਸਾਡੇ ਦਰਸ਼ਕਾਂ ਨੂੰ।
ਹਾਂਜੀ ਠੀਕ ਹੈ। ਹਾਂਜੀ, ਉਹ ਸੋ ਸੰਗਤ ਜੀ, ਬੇਸਿਕਲੀ ਇਹ ਕੈਂਪ ਜਿਹੜਾ ਹੈ ਚਾਰ ਦਿਨਾਂ ਵਾਸਤੇ ਲੱਗਣਾ ਆ।
ਉੱਚੀ ਬੋਲਿਓ।
ਸੋ ਐਤਵਾਰ ਬੱਚਿਆਂ ਦੇ ਪਹਿਲਾ ਦਿਨ ਜਿਹੜਾ ਹੈ, ਉੱਥੇ ਪ੍ਰੇਅਰ ਵਿੰਡਸ ਪਾਰਕ ਆ। ਅਸੀਂ ਛੇ ਸਾਲ ਤੋਂ ਲੈ ਕੇ ਚੌਦਾਂ ਸਾਲ ਦੇ ਬੱਚਿਆਂ ਨੂੰ ਅਸੀਂ ਅ, ਦਾਖਲ ਕਰਦੇ ਆ ਤੇ ਉਹ ਪਹਿਲਾ ਦਿਨ ਜਿਹੜਾ ਹੈਗਾ ਉਹਨਾਂ ਦੀ ਇੰਟਰੋਡਕਸ਼ਨ ਹੋਣੀ ਆ। ਸੋ ਪਹਿਲੇ ਦਿਨ ਅਸੀਂ ਗੇਮਾਂ ਵਗੈਰਾ ਖੇਡਣੀਆਂ, ਪੇਰੈਂਟਸ ਨੂੰ ਸੱਦ ਕੇ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਨਾਲ ਸਾਡੇ ਜਿਹੜੇ ਗੈਸਟ ਸਪੀਕਰ ਬਾਹਰੋਂ ਆਏ ਹੋਏ ਆ, ਉਹ ਜਿੱਦਾਂ ਪੰਜ ਸਿੰਘ ਨਾਲ ਜਿਹੜਾ ਗੱਤਕਾ ਉਸਤਾਦ, ਉਹਨਾਂ ਨੇ ਸਾਰਿਆਂ ਨੇ ਉੱਥੇ ਸੰਡੇ ਬੱਚਿਆਂ ਨੂੰ ਮਿਲ ਕੇ ਫਿਰ ਉਹਨਾਂ ਨੂੰ ਦੱਸੂਗੇ ਵੀ ਅਸੀਂ ਅਗਲੇ ਤਿੰਨ ਦਿਨਾਂ ਵਾਸਤੇ ਕੀ ਲੈਸਨ ਦੇਣੇ ਆ। ਜਿਹੜੀਆਂ ਬਾਕੀਆਂ ਕਲਾਸਾਂ ਲੱਗਣੀਆਂ ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਉਹ ਚਾਰ ਸਬਜੈਕਟ ਹੈ ਬੱਚਿਆਂ ਦੇ, ਇੱਕ ਹਿਸਟਰੀ, ਆਰਟ, ਗੱਤਕਾ, ਕੀਰਤਨ ਤੇ ਅਹ, ਗੁਰਬਾਣੀ ਸੰਸਥਾ।
ਤੇ ਇਹ ਬੇਟੇ ਜਿਹੜੇ ਇਹ ਅੱਜ ਟ੍ਰੇਨਿੰਗ ਕੈਂਪ ਲੱਗ ਰਿਹਾ ਹੁਣ, ਇਹ ਹਰ ਸਾਲ ਹੀ ਪਹਿਲੋਂ ਲੱਗਦਾ ਆਇਆ ਕਿ ਪਹਿਲੀ ਵਾਰੀ ਸ਼ੁਰੂ ਹੋ ਗਿਆ ਹੈ?
ਨਹੀਂ, ਇਹ ਕੈਂਪ ਅੰਕਲ ਲੱਗਦੇ ਨੂੰ ਆਲਮੋਸਟ ਤਕਰੀਬਨ ਪੱਚੀ ਸਾਲ ਤੋਂ ਉੱਪਰ ਹੋ ਗਏ। ਸੋ ਇਹ ਹਰੇਕ ਗਰਮੀਆਂ ਨੂੰ ਜੁਲਾਈ ਦੇ ਪਹਿਲੇ ਹਫਤੇ ਕੈਂਪ ਲੱਗਦਾ ਹੈ ਬੱਚਿਆਂ ਦਾ। ਉਹ ਹੁਣ ਜਿੱਦਾਂ ਅਸੀਂ ਆਪ ਛੋਟੇ ਹੁੰਦੇ ਪਹਿਲਾਂ ਅਸੀਂ ਅਟੈਂਡ ਕਰਦੇ ਸੀ, ਹੁਣ ਮਹਾਰਾਜ ਦੀ ਕਿਰਪਾ ਸੇਵਾ ਬਖਸ਼ੀ ਹੋਈ ਆ। ਸੋ ਅਸੀਂ ਹੁਣ ਇਸ ਕੈਂਪ ਦੇ ਵਿੱਚ ਜਿੱਦਾਂ ਅਸੀਂ ਸੇਵਾ ਜ਼ਿੰਮੇਵਾਰੀਆਂ ਨਿਭਾਈਆਂ। ਸੋ ਜਿਹੜੇ ਬੱਚੇ ਵੀ ਤੁਸੀਂ ਆ ਦੇਖ ਸਕਦੇ ਨਾਲ ਅੱਜ ਤਿਆਰੀਆਂ ਕਰਨ ਆਏ ਆ ਵੀ ਬੱਚਿਆਂ ਦੇ ਵੀ ਜਿਹੜੇ ਵਰਕਸ਼ਾਪ ਲੱਗਣੇ ਆ, ਲੈਕਚਰ ਹੋਣੇ ਆ, ਉਹਦੇ ਜਿਹੜੀਆਂ ਤਿਆਰੀਆਂ ਕਰਨੀਆਂ, ਉਹ ਅਸੀਂ ਇਕੱਠੇ ਹੁਣ ਇਕੱਠੇ ਹੋਏ ਆ।
ਇਹ ਭਾਗ ਲੈ ਸਕਦੇ ਆ ਇਸ ਟ੍ਰੇਨਿੰਗ ਕੈਂਪ?
ਹਾਂਜੀ, ਅਸੀਂ ਛੇ ਸਾਲ ਤੋਂ ਲੈ ਕੇ ਬੱਚਿਆਂ ਨੂੰ ਲਾ ਲਈਦਾ। ਕਈ ਬੱਚੇ ਜਿਹੜੇ ਸਿਆਣੇ ਸੀ, ਪੰਜ ਸਾਲ ਤੋਂ ਵੀ ਬੱਚਿਆਂ ਨੂੰ ਦਾਖਲ ਕਰ ਦਈਦਾ, ਨਹੀਂ ਤਾਂ ਚੌਦਾਂ ਸਾਲ ਦੀ ਸਭ ਤੋਂ ਵੱਡੀ ਉਮਰ ਹੁੰਦੀ ਹੈ ਵੀ ਜਿਹੜੇ ਬੱਚੇ ਚੌਦਾਂ ਸਾਲ ਤੋਂ ਉੱਪਰ, ਜਿਨ੍ਹਾਂ ਨੇ ਬੱਚਿਆਂ ਨੇ ਕੈਂਪ ਅਟੈਂਡ ਕਰਨਾ, ਉਹ ਕਲਾਸਾਂ ਦੀ ਬਜਾਏ ਫਿਰ ਅਸੀਂ ਉਹਨਾਂ ਨੂੰ ਵਲੰਟੀਅਰ ਤੌਰ ਤੇ ਰੱਖੀਦਾ ਆ। ਫਿਰ ਉਹ ਵਲੰਟੀਅਰ ਤੌਰ ਵਲੰਟੀਅਰ ਦੇ ਵੀ ਅਸੀਂ ਵੱਖਰੇ ਜਿੱਦਾਂ ਸੈਸ਼ਨ ਹੁੰਦੇ ਆ ਵੀ ਉਹਨਾਂ ਨੂੰ ਵੀ ਸਿੱਖਿਆ ਵੀ ਜ਼ਰੂਰ ਮਿਲੇ।
ਤੇ ਇਹ ਬੱਚਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਇਸ ਸੰਬੰਧ ਚ, ਉਹ ਹੋ ਰਹੀ ਹੈ ਕਿ ਹੋ ਚੁੱਕੀ ਹੈ?
ਹਾਂਜੀ, ਨਹੀਂ ਹੋ ਰਹੀ ਹੈ। ਸੋ ਜਿਹੜੀ ਰਜਿਸਟ੍ਰੇਸ਼ਨ ਆ ਤਕਰੀਬਨ ਐਤਵਾਰ ਤੱਕ ਹੋਵੇਗੀ। ਸੋ ਐਤਵਾਰ ਭਾਵੇਂ ਪਹਿਲਾ ਦਿਨ ਆ, ਪਰ ਅਸੀਂ ਜਿੱਦਾਂ ਬਾਹਰ ਪਾਰਕ ਦੇ ਵਿੱਚ ਹੋਣਾ ਆ, ਜਿਨ੍ਹਾਂ ਨੇ ਵੀ ਪੇਰੈਂਟਸ ਨੇ ਉਸੇ ਦਿਨ ਰਜਿਸਟਰ ਕਰਨਾ, ਤੁਸੀਂ ਕਰ ਸਕਦੇ ਆ। ਨਹੀਂ ਤਾਂ ਇੱਥੇ ਦਸ਼ਮੇਸ਼ ਗੁਰੂ ਘਰ ਸ਼ਾਮ ਨੂੰ ਰੋਜ਼ ਇੱਥੇ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਟੇਬਲ ਲੱਗਿਆ ਹੁੰਦਾ ਆ ਤੇ ਉੱਥੇ ਤੁਸੀਂ ਸਾਡੇ ਸੇਵਾਦਾਰ ਬੈਠੇ ਹੁੰਦੇ ਆ, ਤੁਸੀਂ ਉਹਨਾਂ ਨਾਲ ਜਾ ਕੇ ਨਾਮ ਰਜਿਸਟਰ ਬੱਚਿਆਂ ਦਾ ਕਰ ਸਕਦੇ ਆ ਤੇ ਇਹਦੀ ਕੈਂਪ ਦੀ ਫੀਸ ਹੈਗੀ ਆ ਵੀਹ ਡਾਲਰ। ਤੁਸੀਂ ਸੇਵਾ ਵੀ ਉੱਥੇ ਉਹਨਾਂ ਕੋਲ ਜਮ੍ਹਾਂ ਕਰ ਸਕਦੇ
ਅਹ ਇਹ ਇੱਕ ਬੱਚੇ ਦੀ ਵੀਹ ਡਾਲਰ ਫੀਸ ਹੈ?
ਹੋ। ਹਾਂਜੀ।
ਠੀਕ ਹੈ।
ਤੁਸੀਂ ਬੇਟੇ, ਤੁਹਾਨੂੰ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ।
ਠੀਕ ਹੈ।
ਤੁਸੀਂ ਆਪਣੀ ਵੱਲੋਂ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਜਿਹੜੇ ਸਿੱਖੀ ਨਾਲ ਰਿਲੇਟਡ ਨੇ ਖਾਸ ਤੌਰ ਤੇ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਤਾਂ ਬੱਚਿਆਂ ਨੂੰ ਇਹ ਕੈਂਪ ਭਾਵੇਂ ਜਿੱਥੇ ਮਰਜ਼ੀ ਲੱਗਦੇ ਹੋਣ, ਭਾਵੇਂ ਇੰਡੀਆ ਹੋਣ, ਕੈਨੇਡਾ ਹੋਣ, ਅਮਰੀਕਾ ਹੋਣ, ਤੁਸੀਂ ਜ਼ਰੂਰ ਵੀ ਆਪਣਾ ਮਾਂ ਪਿਓ ਹੋਣ ਦਾ ਫਰਜ਼ ਨਿਭਾਉਣਾ ਵੀ ਬੱਚਿਆਂ ਨੂੰ ਇਸ ਕੈਂਪ ਤੇ ਲੈ ਕੇ ਜਾਓ। ਬੱਚਿਆਂ ਨੂੰ ਅੱਜ ਕੱਲ੍ਹ ਜਿਸ ਹਿਸਾਬ ਨਾਲ ਮਾਹੌਲ ਬਣੇ ਹੋਏ ਆ ਵੀ ਸਿੱਖਿਓ ਬਾਹਰੋਂ ਕਾਫੀ ਤਰ੍ਹਾਂ ਤਰ੍ਹਾਂ ਦੀ ਮਿਲਦੀ ਹੈ, ਸੋ ਜੇ ਤੁਸੀਂ ਚਾਹੁੰਦੇ ਆਪਣੇ ਵਿਰਸੇ ਨਾਲ ਜੁੜੇ ਰਹਿਣ, ਜ਼ਰੂਰ ਇਹ ਬੱਚਿਆਂ ਨੂੰ ਕੈਂਪ ਦੇ ਵਿੱਚ ਲਿਆਉਣਾ ਜੀ।
ਬਹੁਤ ਬਹੁਤ ਮਿਹਰਬਾਨੀ ਬੇਟੇ।
ਧੰਨਵਾਦ ਜੀ, thank you ਜੀ, ਵਾਹਿਗੁਰੂ ਜੀ ਕਾ ਖਾਲਸਾ।